ਆਇਓ ਆਇਓ।
ਟਾਈਮ ਹੀ ਖਰਾਬ ਹੋਣਾ ਚੜ੍ਹ ਤੋਂ। ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ ਜੀ, ਕਿਉਂਕਿ ਇਹ ਤੇ ਰੇਹੜੀ ਵਾਲੇ ਨੂੰ ਸਪੈਸ਼ਲ ਕਹਿ ਕੇ ਆਏ ਆ ਬਈ ਖੜਿਆ ਰਹੇ, ਨਹੀਂ ਤਾਂ ਅਸੀਂ ਭੁੱਖੇ ਰਹਿ ਜਾਂਗੇ, ਸਾਡਾ ਖਾਣਾ ਪੀਣਾ ਖਤਮ ਹੋ ਜੂ। ਬੋ ਬੋਲ ਲਓ ਸਾਰਿਆਂ ਨੇ।
I don't understand why you're thinking no. You had me at low.
Hello guys, welcome back to my YouTube channel. तो गाइस, आज का व्लॉग हम शुरू कर रहे हैं लुधियाना से। तो जो हमारा ये टूर है आज स्टार्ट हुआ है और हमारे साथ टूर में है आशु जी और हमारे शायर लवप्रीत जी एंड मुबारक।
ਗੋਲਗੱਪੇ ਖਾ ਕੇ ਹਟੇ ਆ ਬਾਈ ਲੋਕ।
तो आज हम जा रहे हैं श्री anandpur Sahib और लुधियाना में हमारा स्टे था और यहाँ पर हमने ट्राई किया राजू जी के गोलगप्पे।
गोलगप्पे खाने आए हुए हैं। राजू भाई हमें गोलगप्पे खिला रहे हैं। मीठा भाई,
चेक करो चेक करो।
मीठा गोलगप्पा खा रहे हैं हम लोग।
ਮੈਂ ਉਹਦਾ ਮਿਕਸ ਕਰਾਇਆ। ਹੈਲੋ ਫਰੈਂਡਸ, ਅਸੀਂ ਕਿੱਥੇ ਪਹੁੰਚ ਚੁੱਕੇ ਹਾਂ? ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ ਜੀ।
ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਆ ਯਾਰ।
ਤੇ ਮੁੰਡੇ ਬੜੇ ਥੱਕੇ ਪਏ ਆ ਸਾਰੇ ਜਾਣੇ। ਬਾਰਾਂ ਵੱਜ ਚੁੱਕੇ ਆ, ਬਾਰਾਂ ਵੱਜ ਚੁੱਕੇ ਆ ਤੇ ਰੇਹੜੀ ਵਾਲੇ ਨੂੰ ਸਪੈਸ਼ਲ ਕਹਿ ਕੇ ਆਏ ਆ ਬਈ ਖੜਿਆ ਰਹੇ, ਨਹੀਂ ਤਾਂ ਅਸੀਂ ਭੁੱਖੇ ਰਹਿ ਜਾਂਗੇ, ਸਾਡਾ ਖਾਣਾ ਪੀਣਾ ਖਤਮ ਹੋ ਜੂ।
ਨਾ ਵੀਰੇ, ਹਜੇ ਕੋਈ ਥਕਾਵਟ ਨਹੀਂ ਹੈਗੀ ਸਾਨੂੰ।
ਤੁਹਾਨੂੰ ਰੂਮ ਟੂਰ ਦਿਖਾਇਆ
ਹਾਂ, ਰੂਮ ਟੂਰ ਚੱਲ ਰਿਹਾ ਸਾਡਾ। ਅਸੀਂ ਰੂਮ ਲੱਭ ਰਹੇ ਹਾਂ ਬਾਬਿਆਂ ਨੇ ਧਰਮਸ਼ਾਲਾ 'ਚ, ਪਤਾ ਨਹੀਂ ਕਿੱਥੇ ਦੇਤਾ ਹੈ ਕਮਰਾ ਸਾਨੂੰ, ਸਾਨੂੰ ਲੱਭ ਨਹੀਂ ਰਿਹਾ ਬਈ।
ਏਸੀ ਕਮਰਾ ਲਿਆ ਸੀ ਨਾਲੇ।
ਹਾਂ, ਏਸੀ ਕਮਰਾ ਲਿਆ ਨਾਲੇ ਬਈ।
ਆ ਰਿਹਾ ਸਟਾਰਟ।
ਮਿਲ ਗਿਆ, ਮਿਲ ਗਿਆ ਵਨ। ਚਲੋ ਠੀਕ ਹੈ ਬਈ, ਕਮਰਾ ਨਾ ਦੇਖ ਲਿਓ ਤਾਂ ਅਸੀਂ ਬੰਦ ਕਰਨ ਲੱਗੇ ਕੈਮਰਾ। ਫਤਿਹਗੜ੍ਹ ਸਾਹਿਬ ਦਾ ਪਿੱਛੇ ਉਹ ਗੁਰਦੁਆਰੇ ਦਾ ਸੀਨ ਹੈਗਾ ਜੀ।
ਮੈਂ ਸਟਾਰਟ
ਪਿੱਛੇ ਪਹਾੜੀ ਵੀ ਹੈ ਸਾਰਾ।
ਵਿਊ ਯਾਰ, ਵਿਊ ਚੈੱਕ ਕਰੋ, ਵਿਊ
ਸਾਰੇ ਮੁੰਡੇ ਹੀ ਹੈ ਨਾ।
ਵਿਊ ਚੈੱਕ ਕਰੋ, ਵਿਊ।
ਉਹ ਧੱਕੇ ਕਿਉਂ ਮਾਰੀ ਜਾਂਦਾ?
ਉਹ ਤੇਰੀ ਗਿਰ ਲਈ ਓਏ।
ਮਜ਼ਾਕ ਕਰ ਰਹੇ ਹੋ।
ਉਹ ਸੱਚੀ ਹੈਗੀ ਭਰਾਵਾ।
ਓਹੋ, ਐਡੀ ਵੀ ਨਹੀਂ ਹੈਗੀ, ਮੈਂ ਡਰਨ ਵਾਲੀ ਗੱਲ ਹੈ।
ਵਿਊ ਚੈੱਕ ਕਰੋ ਜੀ, ਪਹਾੜਾਂ ਦੀ ਸਮੈਲ
ਉਹ ਦੇਖੋ ਜੀ, ਗੁਰਦੁਆਰਾ ਸਾਹਿਬ ਮੱਥਾ ਟੇਕੋ।
ਚਾਰਜ
ਆਰਾਮ ਨਾਲ ਜਾਣਾ ਆਰਾਮ।
ਆ ਜਾਓ ਸਾਰੇ ਜਾਣੇ, ਹਾਜ਼ਰੀ ਲਵਾ ਲਓ। ਹੈਲੋ ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ ਫਤਿਹਗੜ੍ਹ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਰ ਦੇ ਬੰਦ।
ਤੇ ਅਸੀਂ ਹੁਣ ਆਏ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲੋ ਫਰੈਂਡਸ, ਦੂਸਰਾ ਦਿਨ ਸ਼ੁਰੂ ਹੋ ਚੁੱਕਿਆ ਤੇ ਅਸੀਂ ਬੈਠੇ ਹਾਂ ਜੀ ਫਤਿਹਗੜ੍ਹ ਸਾਹਿਬ। ਤੇ ਇਸ ਤੋਂ ਬਾਅਦ ਅਸੀਂ ਜਾਣਾ ਸਿੱਧਾ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਦਰਸ਼ਨ ਕਰਕੇ, ਉਸ ਤੋਂ ਬਾਅਦ ਅਸੀਂ ਦੇਖੋ ਜੀ ਸਾਡੇ ਨਾਲ ਬਣੇ ਰਹੋ।
ਹੈਲੋ, ਹਾਂਜੀ ਗਾਇਸ, ਅਸੀਂ ਆਪਦਾ ਜਿਹੜਾ ਟੂਰ ਦਾ ਸਫ਼ਰ ਅੱਗੋਂ ਸ਼ੁਰੂ ਕਰ ਲਿਆ ਸੀ ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਟੋਡਰਮਲ ਦੀ ਹਵੇਲੀ ਤੇ। ਇਹ ਆ ਦੀਵਾਨ ਟੋਡਰਮਲ ਦੀ ਹਵੇਲੀ।
ਉੱਥੇ ਜਾਂਦੇ ਸੀ ਨਾ, ਇੱਥੇ ਉਹ ਉੱਥੇ ਚੜ੍ਹਦੇ ਸੀ ਮੁੰਡੇ ਨਾ। ਇਹਨੂੰ ਪੁੱਛਿਓ ਉਹ ਉਹ ਵਾਲਾ ਗੁਰਦੁਆਰਾ ਕਿੱਥੇ ਹੈ, ਦੱਸੋ ਜੀ। ਠੀਕ ਹੈ, ਗੁਰਦੁਆਰਾ ਨਾਮ ਕੀ ਹੋਊਗਾ?
ਹੈਲੋ ਫਰੈਂਡਸ, ਹੁਣ ਅਸੀਂ ਆ ਚੁੱਕੇ ਹਾਂ ਮੋਰਿੰਡੇ ਤੇ ਖਾਣ ਲੱਗੇ ਹਾਂ ਪਰੌਂਠੇ। ਆਜੋ ਸਾਰੇ ਜਣੇ ਆ ਜਾਓ ਮੇਰੇ ਨਾਲ।
ਹਾਂਜੀ,
ਥੱਕੇ ਪਏ ਆ ਜੀ।
ਥੱਕੇ ਪਏ ਹੋ?
ਹੋਰ ਵੀ ਵੀਰੇ, ਪੂਰੀ ਜੋਸ਼ ਹੈ ਸਾਡੇ ਚ ਅਜੇ ਤੱਕ ਘੁੰਮਣ ਦਾ।
ਪੂਰਾ ਜੋਸ਼ ਆ ਜੀ।
ਹਾਂਜੀ।
ਹਾਂਜੀ,
ਬਸ ਥੋੜੇ ਅੱਗੇ ਜਾ ਕੇ ਚਾਹ ਪਾਣੀ ਪੀਂਦੇ ਆ ਤੇ ਸ਼ੇਰੂ ਨੂੰ ਪਿਕਅਪ ਕਰਦੇ ਆ।
ਠੀਕ ਹੈ ਜੀ।
ਹੈਲੋ ਫਰੈਂਡਸ, ਅਸੀਂ ਥੱਕ ਚੁੱਕੇ ਹਾਂ ਥੋੜੇ ਜਿਹੇ।
ਨਹੀਂ, ਮੈਂ ਨਹੀਂ ਥੱਕਿਆ ਜੀ ਅਜੇ ਤੱਕ।
ਮੈਂ ਵੀ ਨਹੀਂ ਥੱਕਿਆ ਜੀ।
ਤੂੰ ਅਸੀਂ ਹੈਗੇ ਆ ਕੀਰਤਪੁਰ ਸਾਹਿਬ ਤੇ ਹੀ ਚੱਲੇ ਆ ਜੀ ਸ਼ੇਰੂ ਕੋਲੇ।
ਸੁਣਨਾ ਕੀ ਗੱਲ,
ਸ਼ੇਰੂ ਖੜਾ ਹੈਗਾ ਆ ਆਨੰਦ ਆਈਸਕ੍ਰੀਮ ਵਾਲੀ ਦੁਕਾਨ ਤੇ।
ਆਈਸਕ੍ਰੀਮ ਦੀ ਦੁਕਾਨ ਤੇ। ਫਿਰ ਉਸ ਤੋਂ ਬਾਅਦ ਅਸੀਂ anandpur Sahib ਜਾਵਾਂਗੇ, ਫਿਰ Naina devi ਜਾਵਾਂਗੇ।
ਹਾਂ, anandpur Sahib ਜਾਵਾਂਗੇ, ਅਨੰਦਪੁਰ ਫਿਰ Naina devi ਜਾ- ਤੁਹਾਨੂੰ ਘੁਮਾਵਾਂਗੇ, ਨਾਲ ਹੀ
ਤੁਰੋਂਗੇ ਤਾਂ ਹੀ ਪਹੁੰਚਾਂਗੇ ਯਾਰ।
ਆਂਦੇ ਨੂੰ ਲੱਭ ਦੇ ਜਮਾ ਖਸਤੀ ਹੋ ਜਾਣਾ ਹੈ।
ਘੁਮਾਵਾਂਗੇ ਤੁਹਾਨੂੰ, ਟੈਨਸ਼ਨ ਨਾ ਲਓ, ਘੁਮਾਵਾਂਗੇ ਘੁਮਾਵਾਂਗੇ। ਓਏ ਮੁੰਡਿਆ, ਠੀਕ ਹੈ ਜੀ। ਹੈਲੋ ਫਰੈਂਡਸ, ਕੀਰਤਪੁਰ ਸਾਹਿਬ ਤੋਂ ਅਸੀਂ ਆ ਗਏ ਆ ਆ ਗਏ ਆ ਵਾਦੀਆਂ ਵਿੱਚ। ਹੁਣ ਅਸੀਂ ਚੱਲੇ ਆ Naina devi ਮਾਤਾ ਤੇ। ਨੈਣਾ ਵੀ ਸਾਰੇ ਅਸੀਂ ਬਦਲ ਲਏ ਆ, ਸ਼ੇਰੂ ਸਾਡੇ ਨਾਲ ਭਰਤੀ ਹੋਇਆ।
ਪਹਿਲਾਂ ਵਲੌਗ ਸਟਾਰਟ ਕਰੀਏ, ਆ ਜਾਓ।
ਹਾਂਜੀ ਗਾਇਸ, ਹੁਣ ਅਸੀਂ ਚੜਨ ਲੱਗੇ ਹਾਂ ਪਹਾੜੀ ਤੇ ਤੁਹਾਨੂੰ ਪੂਰਾ ਦਿਖਾਵਾਂਗੇ ਪਹਾੜ ਨੂੰ ਚੜਨ ਲੱਗੇ ਕੀ ਕੀ ਦਿੱਕਤਾਂ ਦਾ ਫੈਸਲਾ,
ਇਹਨਾਂ ਨੂੰ ਮੈਂ ਗਾਈਡ ਕਰਨ ਜਾ ਰਿਹਾ। ਬੰਦੇ ਕਿੱਧਰ ਗਿਆ ਰੇ?
ਨਾ ਕੱਪ ਨਹੀਂ ਪਾਣੀ ਤੈਨੂੰ ਤਾਂ ਲੱਗਿਆ।
ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਤੁਹਾਨੂੰ ਪਹਾੜੀ ਤੇ ਚੜਨ ਵਾਸਤੇ। ਤਾਂ ਆਇਓ ਮੁੰਡੇ ਸਾਰੇ।
ਆ ਜਾਓ, ਆਓ ਚੱਲੀਏ।
ਪਹਿਲੀ ਦਿੱਕਤ ਇਹਦੀ ਜ਼ਬਾਨ ਆ।
ਆ ਕੁੱਤਾ ਬਹੁਤ ਭੌਂਕਦਾ, ਇਹ ਕੁੱਤੇ ਨੂੰ ਘਰੇ ਛੱਡ ਕੇ ਆਇਆ ਕਰੋ ਸਭ ਤੋਂ ਪਹਿਲਾਂ ਤਾਂ।
ਆ ਲਾ ਬਾਈ,
ਦਿਖਾਈ ਲੱਪ ਇਧਰੋਂ ਜਾਨਾ।
ਆਇਓ ਆਇਓ, ਵਿੱਚ ਤੂੰ ਵੀ ਆ ਗਿਆ।
ਮੈਂ ਕਿਹਾ ਸੀ ਨਾ ਜ਼ਬਾਨ ਆ ਇਹਦੀ, ਤੇ ਉਹ ਵੀ ਕੁੱਤੇ ਵਾਲੀ ਆ।
ਉਹ ਕੱਟ ਦੇ ਉਹਨੂੰ ਫੋਨ ਨੇ ਕਹਿਣਾ
ਪਹਾੜੀ ਦਾ ਦਿਖਾ ਦੇ।
ਕੱਟ ਦੇ ਕੀ ਥੋੜਾ ਜਿਹਾ ਦਿਖਾਉਂਦੇ ਆ ਅਸੀਂ, ਉਹ ਤੁਹਾਨੂੰ ਵੇਖਦੀ ਹੋਗੀ, ਇੱਥੋਂ ਨਹੀਂ ਵੇਖਦੀ ਹੋਣੀ ਤਾਂ ਵਿਖਾ ਦਿੰਦੇ ਆ।
ਕੱਟ ਦੇ ਤੇ ਉਹ ਪਹਾੜ ਤੇ ਚੜਨਾ, ਪਹਾੜ ਸਾਹਿਬ
ਵੇਖੋ, ਇੱਥੇ ਜਾ ਕੇ ਅਸੀਂ ਇੱਥੇ ਜਾ ਕੇ ਆਣਾ ਅਸੀਂ।
ਇੱਥੇ ਤਾਂ ਕਰ ਲੈਂਦੇ ਥੋੜੀ।
ਆ ਚੱਲੇ ਜਵਾਨ।
ਉਹ ਗੰਦੀ ਸ਼ਕਲ ਨੂੰ ਤਾਂ ਲੈ ਵਿੱਚ।
ਘਰੇ ਵਿਖਾ ਲਈ ਯਾਰ, ਘਰੇ ਵਿਖਾ ਲਈ ਤਾਂ ਮੈਂ ਬੋਲਣਾ
ਕਿੱਥੋਂ ਤੱਕ ਜਾਵਾਂਗੇ ਪਹਿਲਾਂ ਇਹ ਕਿੱਥੋਂ ਡਿਸਾਈਡ ਕਰ,
ਤਾਂ ਹਾਂਜੀ ਗਾਇਸ, ਸਾਡਾ ਪਹਾੜੀਆਂ ਦਾ ਸਫ਼ਰ ਇੱਥੋਂ ਸ਼ੁਰੂ ਹੋ ਚੁੱਕਿਆ ਹੈ। ਆਹ ਦੇਖੋ,
ਕਿੱਥੇ ਤੱਕ,
ਉਹ ਉੱਥੇ ਤੱਕ,
ਆਹ ਸੀ ਪਹਾੜੀਆਂ ਦਾ
ਉਹ ਤੱਕ ਕਿੱਥੇ
ਉਹ ਉੱਥੇ ਤੱਕ।
ਰਸਤਾ ਤੇ ਹੁਣ ਇੱਥੋਂ ਸਟਾਰਟ
ਕਿਹੜਾ ਉੱਥੋਂ
ਦੂਜੇ ਮੋੜ ਤੱਕ। ਉਹ ਯਾਰ ਹੁਣ ਉੱਥੇ ਕਿਹੜਾ ਸ਼ਹਿਰ ਦਾ
ਕਰਾਂਗੇ। ਤਾਂ ਆਇਓ ਯਾਰ,
ਉੱਥੇ ਕਿ
ਨਾਮ ਲਿਖਣ ਤੱਕ,
ਦੂਜੇ ਮੋੜ ਤੱਕ ਹੀ ਜਾਂਦਾ ਇਹ।
ਥੱਲੇ ਕਿੱਥੇ
ਉਹ ਵਾ ਮੋੜ ਤੱਕ ਉਹ ਵਾਲੇ।
ਦੂਸਰਾ ਕਿੱਥੇ ਕਿੱਥੇ
ਹਾਂ ਬਸ ਉਹ ਵੇਖੀ ਜਾ
ਆਇਓ, ਪਹਾੜੀਆਂ ਦਾ ਸਫ਼ਰ ਸ਼ੁਰੂ ਹੋ ਚੁੱਕਿਆ ਹੈ।
ਨਹੀਂ ਚਲੇ ਵੀ ਆਵਾਂਗੇ ਕੋਈ ਨਹੀਂ।
ਆਇਓ ਆਇਓ,
ਟਾਈਮ ਹੀ ਖਰਾਬ ਹੋਣਾ, ਚੜ੍ਹ ਤਾਂ ਜਾਵਾਂਗੀ ਸਾਰੇ।
ਕੋਈ ਨਹੀਂ ਯਾਰ, ਟਾਈਮ ਖਰਾਬ ਨੂੰ ਤੂੰ ਆਇਓ।
ਜਿਹੜੇ ਬੰਦੇ ਨੂੰ ਸਵੇਰੇ ਉੱਠਿਆ ਨਹੀਂ ਜਾਂਦਾ।
ਅਸੀਂ ਕੁੱਤਾ ਜੀ ਅੱਗੇ ਛੱਡੇ ਹੋਏ ਆ।
ਚੱਲ
ਆਇਓ ਆਇਓ,
ਉੱਡ ਗਏ ਹੁੰਦੇ ਇੱਥੇ ਸਭ।
ਉਧਰ ਕਿੱਧਰ ਚੱਲਣਾ? ਇੱਧਰ ਆ। ਮੈਂ ਬੈਕ ਮਾਰ ਕੇ
ਵਾਲਾ ਬਾਬਾ ਉੱਪਰ ਚੜ ਗਿਆ, ਆਪਾਂ ਰਹਿਣ ਤੋਂ ਚੜੀ ਦਾ ਜਾਂਦੇ ਕਾਕਾ ਰੋੜੇ ਬੋਲ ਵਾਂਗੂ ਆਉਂਗੇ ਥੱਲੇ। ਬਹੁਤ ਮੁਸ਼ਕਿਲ ਹੈ।
ਬਹੁਤ ਮੁਸ਼ਕਿਲ ਆਈ ਪਹਾੜੀਆਂ ਦਾ ਸਫ਼ਰ ਕਰਨਾ। ਤਾਂ
ਸਾਰਾ ਟਾਈਮ ਨਹੀਂ ਹੋਇਆ ਤੂੰ।
ਵੀ ਜੇ ਜਮਾ ਉੱਤੇ ਜਾ ਵੜਾਂਗੇ ਨਾ, ਗੁਰਦੁਆਰਾ ਜਮਾ ਥੱਲੇ ਨਹਿਰ ਲੱਗਦਾ, ਜਮਾ ਉੱਤੇ ਜਾ ਕੇ ਬਾਹਲਾ ਨਜ਼ਾਰਾ ਹੁੰਦਾ।
ਸ਼ੇਰੂ ਨੂੰ ਬੁਲਾਓ ਉੱਤੇ।
ਉਹ ਤੇਰੀ ਮਗਰ ਖੜਾ
ਇੱਧਰ ਕੈਮਰਾ ਕਰ,
ਆ ਗਏ ਆ ਗਏ, ਕੈਮਰਾ ਤੁਹਾਡੇ ਲਈ ਆ।
ਆਇਆ ਆਂਦਾ ਕੁੱਤਾ ਕਹਿੰਦਾ ਹੋ ਜਾਊਗਾ ਭਰਾ ਦਾ।
ਸਾਡੇ ਵੱਲ ਕਰ। ਮੁਬਾਰਕ ਆ ਜਲਦੀ ਓਏ। ਥੱਲੇ ਕੋਈ ਸ਼ੇਰ ਆ ਗਿਆ ਜੇ ਬਚਾ ਨਹੀਂ ਪਾਵਾਂਗੇ।
ਕਹਿੰਦੇ ਸਿੱਧਾ ਨਹੀਂ ਟੇਢਾ ਮੇਢਾ ਆਇਆ, ਸਿੱਧਾ ਨਹੀਂ ਟੇਢਾ ਮੇਢਾ ਆਇਆ।
ਆ ਖੜੇ ਜਵਾਨ, ਅੱਧੇ ਤੋਂ ਜ਼ਿਆਦਾ ਸਫ਼ਰ ਤੈਅ ਕਰ ਚੁੱਕੇ ਹੈ।
ਜਿਹੜੇ ਪਹਿਲਾਂ ਪਹੁੰਚ ਗਏ।
हम वा
ਇੱਕ ਦਸ ਤੱਕ ਚੁੱਕਿਆ ਹੈ।
ਥੱਕਦਾ ਬਹੁਤ ਆ ਬਈ ਬੰਦਾ।
हम हम वादियों में खो चुके हैं, हमें कुछ भी यहाँ पर दिखाई नहीं।
ਕਿਨ ਫੋਟੋ ਖਿੱਚਦਾ ਮੈਂ ਕਾਲਾ ਹੁੰਨਾ ਯਾਰ।
ਆਇਓ ਆਇਓ, ਵਲੌਗ ਕੰਟੀਨਿਊ ਹੋ ਚੁੱਕਿਆ, ਜਲਦੀ ਆਓ।
ਆ ਗਿਆ ਮੈਂ।
ਵਲੌਗ ਵਲੌਗ
ਤੇਰੀ ਮੰਮੀ ਨੂੰ ਪਤਾ ਲੱਗ ਗਿਆ ਨਾ ਸਾਡੇ ਵਲੋਗ।
ਰਹਿਣ ਦੇ ਆਸ਼ੂ ਏ। ਤਾਂ ਹਾਂਜੀ ਗਾਇਸ, ਹੁਣ ਅਸੀਂ ਆ ਚੁੱਕੇ ਹਾਂ ਗੁਰੂ ਕੇ ਲਾਹੌਰ ਚ। ਤੇ ਗੁਰੂ ਕੇ ਲਾਹੌਰ ਗੁਰਦੁਆਰਾ ਦੇਖੋ ਜੀ, ਵਿੱਚ ਵਿੱਚ ਹੈਗਾ ਇਹ ਪਹਾੜੀਆਂ ਦੇ।
ਪਹਿਲਾਂ ਗੁਰਦੁਆਰਾ ਸਾਡੇ ਗੁਰੂ ਜੀ ਦਾ।
ਤੇ ਹੁਣ ਅਸੀਂ ਇੱਕ ਹੋਰ ਗੁਰਦੁਆਰਾ ਸਾਹਿਬ 'ਚ ਆ ਚੁੱਕੇ ਹਾਂ।
ਨਹੀਂ ਆਹੀ ਤਾਂ ਇਹੀ ਤਾਂ ਚੀਜ਼ ਹੈ ਜਿਹਨੇ ਪਿੱਛੇ ਆ ਜਾਣਾ। ਸਿੱਕੇ ਸਿੱਕੇ ਹੁਣ ਆਹ ਕੀ ਸਿੱਕਿਆਂ ਦੇ ਤੇ ਬਬਲਸ ਕਿਵੇਂ ਆ ਗਏ? ਇਹ ਕਿਹੜੀ ਧਾਤੂ ਦੇ ਬਣੇ ਆ?
ਸਿੱਧੇ
ਹਾਂ
ਹਾਂਜੀ, ਹੁਣ ਇੱਥੇ ਤੁਹਾਨੂੰ ਐਕਸਪਲੋਰ ਕਰਦੇ ਹਾਂ।
ਫੋਟੋ ਲੋਕੇਸ਼ਨ। ਮੇਰਾ ਸੋਹਣਾ ਮੂੰਹ।
ਅੱਜ ਅਸੀਂ ਗੁਰਦੁਆਰਾ ਪੌੜ ਸਾਹਿਬ ਆਏ ਆ।
ਉਹ ਗੰਦੀ ਗੰਦਾ ਨਾਲ ਆ ਸਾਡੇ।
ਆਪਾਂ ਟੈਂਟ ਇੱਧਰ ਪਿੱਛੇ ਲਾ ਲਈ ਜਾਣੇ ਤੇ।
ਇਹ ਕੰਮ ਹੀ ਝਾੜੀਆਂ ਵਾਲਿਆ, ਮੈਂ ਤੁਹਾਨੂੰ ਕਿਹਾ ਸੀ ਨਾ। ਰੱਬ ਨੇ ਕਰ ਚੂਸ ਚੂਸ ਕੇ।
ਓਏ ਓਏ, ਇੱਧਰ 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 ਆ ਵੇਖ।
ਕੀ?
ਕਿੱਥੇ ਚੱਲਿਆ? ਲਓ ਵੀ, ਮੁੰਡੇ ਹੋ ਰਹੇ ਨੇ ਤਿਆਰ, ਸੋਹਣੇ ਸੋਹਣੇ ਦਮਾਲੇ ਤੋਂ ਸਜਾ ਲਏ ਆ। ਹੈਪੀ ਦੇ ਪੱਗ ਬੰਨੀ ਹੋਈ ਹੈ? ਹੈਪੀ ਤੇਰੇ ਹੈਪੀ ਨੇ ਪੱਗ ਨਹੀਂ ਬੰਨੀ, ਹੈਪੀ ਨੇ ਬਣਵਾ ਕੇ ਲਾਹਤੀ ਪੱਗ।
ਨਹੀਂ ਬੰਨੀ।
ਬੜੇ ਦਿਨਾਂ ਬਾਅਦ ਉਹਦੀ ਨਾਲ
ਤੇ ਸ਼ੇਰੂ ਆਪਣਾ ਹਲੇ ਵੀ ਪੀਸ 'ਚ ਹੀ ਫਿਰਦਾ, ਵਨ ਪੀਸ ਟੀ-ਸ਼ਰਟ ਵਾਲਾ ਪਾਈ, ਮਤਲਬ ਟੀ-ਸ਼ਰਟ ਦੇ ਪੀਸ ਲਿਖਿਆ। ਅਸੀਂ ਹੁਣ ਚੱਲੇ ਆ ਗੁਰਦੁਆਰਾ ਸ੍ਰੀ anandpur Sahib. ਠੀਕ ਹੈ।
ਯਾਰ।